ਘਰ ਦੇ ਬਾਹਰ ਧੁੱਪ ਜੇ ਤੁਸੀਂ ਵੀ ਸੇਕਦੇ ਹੋ ਤਾਂ ਧਿਆਨ ਨਾਲ ਸੁਣਨਾ ਆ ਘਟਨਾ ਜੋ ਅਬੋਹਰ 'ਚ ਹੋਈ ਹੈ। ਦਰਅਸਲ ਇਹ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਬੈਠ ਕੇ ਧੁੱਪ ਸੇਕ ਰਹੇ ਸੀ ਕਿ ਅਚਾਨਕ ਹੀ ਇੱਕ ਗੱਡੀ ਆਉਂਦੀ ਹੈ ਤੇ ਉਹ ਪਤਾ ਪੁੱਛਣ ਬਹਾਨੇ ਬਜ਼ੁਰਗ ਨੂੰ ਬੁਲਾਉਂਦੇ ਨੇ ਤੇ ਜਦ ਬਜ਼ੁਰਗ ਉਹਨਾਂ ਨੂੰ ਪਤਾ ਦੱਸ ਰਿਹਾ ਹੁੰਦਾ ਹੈ ਤਾਂ ਅਚਾਨਕ ਹੀ ਉਸ ਨੂੰ ਗੱਡੀ ਦੇ ਅੰਦਰ ਸਿੱਟ ਕੇ ਉਸ ਦੇ ਹੱਥੋਂ ਸੋਨੇ ਦਾ ਕੜਾ ਖੋਹ ਕੇ ਉਥੋਂ ਦੀ ਫਰਾਰ ਹੋ ਜਾਂਦੇ ਨੇ। ਇਹ ਸਾਰੀ ਵਾਰਦਾਤ ਉੱਥੇ ਲੱਗੇ C C T V ਕੈਮਰੇ 'ਚ ਕੈਦ ਹੋ ਜਾਂਦੀ ਹੈ ਤੇ ਇੰਨੇ ਸ਼ਾਤਰ ਢੰਗ ਨਾਲ ਇਹਨਾਂ ਗੱਡੀ ਸਵਾਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਉੱਥੇ ਮੌਜੂਦ ਲੋਕਾਂ ਨੂੰ ਤਾਂ ਕੁਝ ਸਮਝ ਹੀ ਨਹੀਂ ਆਉਂਦਾ ਕਿ ਆਖਰ ਕਿੰਜ ਉਹਨਾਂ ਨਾਲ ਇੱਕ ਵਾਰਦਾਤ ਹੋਈ ਹੈ, ਜਿਸ ਤਹਿਤ ਉਹਨਾਂ ਦੇ ਹੱਥੋਂ ਦੀ ਕੜਾ ਖੋਹ ਕੇ ਗੱਡੀ ਸਵਾਰ ਭੱਜ ਗਏ ਨੇ। ਜਿਵੇਂ ਹੀ ਬਜ਼ੁਰਗ ਬੰਦੇ ਨੂੰ ਕੁਝ ਸਮਝ ਆਉਂਦਾ ਹੈ ਕਿ ਉਸ ਦਾ ਕੜਾ ਖੋਹ ਲਿਆ ਗਿਆ, ਉਹ ਤੁਰੰਤ ਉਸ ਗੱਡੀ ਦਾ ਪਿੱਛਾ ਕਰਨ ਲੱਗਦੇ ਨੇ, ਪਰ ਉਹ ਗੱਡੀ ਤੇਜ਼ੀ ਨਾਲ ਉੱਥੋਂ ਫਰਾਰ ਹੋ ਜਾਂਦੀ ਹੈ। ਫਿਲਹਾਲ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਕਾਰਵਾਈ ਕਰ ਰਹੀ ਹੈ।
ਵਾਰਦਾਤ ਕੀ ਸੀਗੀ ਜੀ?
ਇਹ ਵਾਰਦਾਤ ਮੇਰੇ ਬਿਲਕੁਲ ਘਰ ਦੇ ਕੋਲ ਹੀ ਹੋਈ ਹੈ, ਤਾਂ ਕਰਕੇ ਵੀ ਪਰਸਨਲ ਇੰਟਰਸਟ ਹੈ ਗੀਤਾਂਜਲੀ ਕਲੋਨੀ ਦੇ, ਕਿਉਂਕਿ ਮੇਰਾ ਛੋਟਾ ਬ੍ਰਦਰ ਜਿਹੜਾ ਪ੍ਰਧਾਨ ਹੈ। ਤੇ ਇਹ ਬੜੀ ਮਾੜੀ ਘਟਨਾ ਹੈ ਵੀ ਕਲੋਨੀ ਦੇ ਅੰਦਰ ਆ ਕੇ ਬੰਦਾ ਕੋਈ ਆ ਕੇ ਵਾਰਦਾਤ ਕਰਕੇ ਯਾਨੀ ਕਿ ਇਸ ਤਰ੍ਹਾਂ ਨਿਕਲ ਜਾਂਦਾ ਹੈ। ਅਸੀਂ ਅੱਗੇ ਵੀ ਬਹੁਤ ਵਾਰ ਬੇਨਤੀਆਂ ਨਗਰ ਨਿਗਮ ਨੂੰ ਵੀ ਪਾਈਆਂ ਸੀਗੀਆਂ ਕਿ ਬਈ ਅਸੀਂ ਕਲੋਨੀ ਆਪਦੀ ਬੰਦ ਕਰਨੀ ਚਾਹੁੰਦੇ ਹਾਂ, ਤੇ ਲੋਕੀ ਜਿਹੜੇ ਹੈਗੇ ਆ ਉਹ ਇਸ ਨੂੰ ਕਰਦੇ ਨਹੀਂ ਹੈਗੇ। ਤੇ ਹੁਣ ਸ਼ਾਇਦ ਅਸੀਂ ਅੱਜ ਸ਼ਾਮ ਨੂੰ ਇੱਕ ਹੋਰ ਮੀਟਿੰਗ ਬੁਲਾਈ ਹੈ, ਤੇ ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਕਰਦੇ ਹਾਂ, ਪੁਲਿਸ ਅ, ਜਿਵੇਂ ਇੱਥੇ ਹੁਣ ਦੇਣ ਜਾ ਰਹੇ ਹਾਂ ਕੰਪਲੇਂਟ, ਬਈ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਤੇ ਨਕੇਲ ਕੱਸੀ ਜਾਵੇ ਤੇ ਕੁਝ ਠੋਸ ਕਦਮ ਚੱਕਣੇ ਪੈਣੇ ਆ, ਤਾਂ ਜਾ ਕੇ ਇਹ ਵਾਰਦਾਤਾਂ ਰੁਕਣਗੀਆਂ। ਅਦਰਵਾਈਜ਼ ਤਾਂ ਮਤਲਬ ਬਜ਼ੁਰਗ ਸੇਫ ਹੀ ਹੈ ਨਹੀਂ। ਸਾਨੂੰ ਤਾਂ ਅੱਜ ਇੰਨੀ ਟੈਨਸ਼ਨ ਹੋ ਗਈ ਵੀ ਬੱਚੇ ਰੋਜ਼ ਉੱਥੇ ਖੇਡਦੇ ਹੈਗੇ ਆ, ਕੱਲ੍ਹ ਨੂੰ ਕੋਈ ਬੱਚਾ ਚੱਕ ਕੇ ਲੈ ਜਾਏਗਾ ਤਾਂ ਅਸੀਂ ਕੀ ਕਰਾਂਗੇ? ਤੇ ਅਸੀਂ ਆਪਦੀ ਕਲੋਨੀ ਨੂੰ ਵੀ ਸੇਫ ਕਰਨੀ ਚਾਹੁੰਦੇ ਹਾਂ, ਤੇ ਉਹਦੇ ਵਾਸਤੇ ਅਸੀਂ ਜਿਹੜੀ ਬੈਰੀਕੇਡਿੰਗ ਜਿਹੜੀ ਹੈ ਜਾਂ ਗਲੀਆਂ ਫਾਲਤੂ ਬੰਦ ਕਰਨੀ ਹੈ, ਉਹ ਅਸੀਂ ਕਰਾਂਗੇ। ਤੇ ਇਹ ਵਾਰਦਾਤ ਮਤਲਬ ਕੋਈ ਬਜ਼ੁਰਗ ਹੈਗੇ, ਉਹ ਬੈਠੇ ਹੋਏ ਸੀਗੇ, ਸਾਡੀ ਕਲੋਨੀ ਦੇ ਮੈਂਬਰ ਹੈਗੇ ਉਹ ਵੀ, ਤੇ ਬੈਠੇ ਹੋਏ ਸੀਗੇ ਪ੍ਰੋਪਰਟੀ ਡੀਲਰ ਦੇ ਨਾਲ, ਤੇ ਕੋਈ ਕਾਰ ਆਂਦੀ ਹੈ, ਉਹ ਵਿੱਚ ਤਿੰਨ ਜਨਾਨੀਆਂ ਨੇ, ਤੇ ਉਹ ਜਨਾਨੀ ਕਹਿੰਦੀ ਜੀ ਮੈਂ ਤੁਹਾਨੂੰ ਸ਼ਾਇਦ ਪਛਾਣਦੀ ਹਾਂ, ਤੇ ਇਦਾਂ ਕਰਕੇ ਕੋਲ ਬੁਲਾ ਲਿਆ।
ਕੀ ਵਾਰਦਾਤ ਕੀ ਸੀਗੀ ਇਹ?
ਉਹਨਾਂ ਦੇ ਹੱਥ 'ਚ ਸੋਨੇ ਦਾ ਕੜਾ ਫੜਾਇਆ ਸੀ, ਲਗਭਗ ਢਾਈ ਤੋਲੇ ਦਾ ਉਹ ਸੋਨੇ ਦਾ ਕੜਾ ਹੈਗਾ। ਤੇ ਉਹ ਉਹਨਾਂ ਨੇ ਬੁਲਾਇਆ ਤੇ ਅੰਦਰ ਉਹ ਚਲੋ ਜਿਵੇਂ ਬਜ਼ੁਰਗ ਹੁੰਦੇ ਆ, ਸਿਰ ਪਲੂਸਣ ਵਾਸਤੇ ਸ਼ਾਇਦ ਉਹਨਾਂ ਨੇ ਹੱਥ ਰੱਖਿਆ ਸੀਗਾ ਕਾਰ ਦੇ ਅੰਦਰ ਹੀ, ਤੇ ਉਹਨਾਂ ਨੇ ਉੱਥੇ ਦੀ ਉੱਥੇ ਹੀ ਸ਼ੀਸ਼ਾ ਯਾਨੀ ਕਿ ਉਹ ਖੋਲ੍ਹ ਲਿਆ। ਖੋਹ ਕੇ ਤੇ ਉਹ ਨਾਲ ਦੀ ਨਾਲ ਹੀ ਸਪੀਡ ਤੇ ਲੈ ਗਏ। ਯਾਨੀ ਕਿ ਬਾਰਾਂ ਚਾਰ ਤੇ ਅਸੀਂ ਕੈਮਰੇ 'ਚ ਚੈੱਕ ਕੀਤਾ, ਬਾਰਾਂ ਚਾਰ ਤੇ ਗੱਡੀ ਆਂਦੀ ਹੈ, ਬਾਰਾਂ ਸੱਤ ਬੱਤੀ ਦੇ ਉੱਪਰ ਇਹ ਬਾਹਰ ਨਿਕਲ ਗਈ ਗੱਡੀ। ਮਤਲਬ ਇੰਨੀ ਘੱਟ ਟਾਈਮ ਦੇ ਅੰਦਰ ਉਹ ਐਕਟੀਵਿਟੀ ਕਰਕੇ ਚਲੇ ਗਏ। ਤੇ ਬੱਚਾ ਚੱਕਣਾ ਤਾਂ ਇਹਨਾਂ ਲਈ ਫਿਰ ਮੰਨ ਕੇ ਚਲੋ ਬੜਾ ਆਸਾਨ ਹੋਏਗਾ। ਤੇ ਸਾਡੀ ਅੱਗੇ ਵੀ ਯਾਨੀ ਕਿ ਇੱਕ ਮੰਗ ਰਹੀ ਸੀਗੀ ਵੀ ਇੱਥੇ ਜਿਹੜਾ ਸੀਤੋ ਵਾਲਾ ਬਾਈਪਾਸ ਹੈਗਾ ਹੈ, ਉੱਥੇ ਇੱਕ ਅ, ਛੋਟਾ ਬੂਥ, ਪੁਲਿਸ ਬੂਥ ਹੋਣਾ ਚਾਹੀਦਾ ਹੈ। ਮੌਕੇ ਤੇ ਚੌਵੀ ਘੰਟੇ ਪੁਲਿਸ ਉੱਥੇ ਹੋਣੀ ਚਾਹੀਦੀ ਹੈ। ਤੇ ਦੁਬਾਰਾ ਇਸ ਮੰਗ ਨੂੰ ਰੱਖਾਂਗੇ, ਵੇਖਦੇ ਹਾਂ ਜੀ ਕੀ ਕਹਿੰਦੇ ਨੇ।
ਤੇ ਪ੍ਰਸ਼ਾਸਨ ਤੋਂ ਤੇ ਜਿਵੇਂ ਤੁਸੀਂ ਪੱਤਰਕਾਰ ਭਰਾ ਸਾਡੀ ਹੈਲਪ ਕਰ ਰਹੇ ਹੋ ਵੀ ਇਸ ਗੱਲ ਨੂੰ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਅਵੇਅਰਨੈਸ ਕ੍ਰੀਏਟ ਹੋਵੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਆਪਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਕਿਸੇ ਨੂੰ ਵੀ ਤਿੰਨ ਜਨਾਨੀਆਂ ਤੇ ਇੱਕ ਬੰਦੇ ਵਾਲੀ ਕਾਰ ਅਗਰ ਦਿਖਦੀ ਹੈ, ਸਵਿਫਟ ਕਾਰ ਸਫੇਦ ਰੰਗ ਦੀ, ਤਾਂ ਤੁਸੀਂ ਜ਼ਰੂਰ ਪੁਲਿਸ ਨੂੰ ਇਤਲਾਹ ਕਰੋ ਜਾਂ ਜਿਹੜੇ ਪੱਤਰਕਾਰ ਜਾਂ ਜੋ ਵੀ ਹੋਰ ਤੁਹਾਨੂੰ ਲੱਗਦਾ ਵੀ ਇੱਥੇ ਸ਼ੇਅਰ ਕਰਨੀ ਚਾਹੀਦੀ ਗੱਲ, ਉੱਥੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਮੇਰਾ ਨਾਮ ਜੀ ਜਸ ਰਾਮ ਗੋਦਾਰਾ।
ਤੇ ਕਿੱਥੇ ਰਹਿੰਦੇ ਹੋ?
ਮੈਂ ਸਾਊਥ ਐਵਨਿਊ ਅੱਠ ਨੰਬਰ ਗਲੀ 'ਚ ਰਹਿੰਦਾ।
ਕੀ ਘਟਨਾਕ੍ਰਮ ਕੀ ਹੋਇਆ ਤੁਹਾਡੇ ਨਾਲ?
ਘਟਨਾਕ੍ਰਮ ਇਹ ਹੋਇਆ ਵੀ ਮੈਂ ਸਾਢੇ ਗਿਆਰਾਂ ਵਜੇ ਘਰੋਂ ਨਾਸ਼ਤਾ ਪਾਣੀ ਕਰਕੇ ਤੇ ਗੀਤਾਂਜਲੀ ਇਨਕਲੇਵ ਦੇ ਵਿੱਚ ਮੇਰਾ ਬੇਟਾ ਰਹਿੰਦਾ ਹੈ, ਸੁਭਾਸ਼ ਨਾਂ ਹੈ ਉਹਦਾ, ਉਹਦੇ ਕੋਲ ਜਾ ਜਾ ਰਿਹਾ ਸੀ। ਰਸਤੇ ਦੇ ਵਿੱਚ ਫੌਜੀ ਪ੍ਰਾਪਰਟੀ ਡੀਲਰ ਦੇ ਨਾਂ ਤੇ, ਨਾ ਫੌਜੀ ਸਾਹਿਬ ਦਾ ਪ੍ਰਾਪਰਟੀ ਡੀਲਰ ਦਾ ਕੰਮ ਹੈਗਾ ਤੇ ਇਹਨਾਂ ਦੀ ਸ਼ੋਪ ਹੈ। ਉੱਥੇ ਸ਼ੋਪ ਦੇ ਉੱਤੇ ਬੈਠੇ ਸੀ ਤੇ ਮੇਰੀ ਇਹਨਾਂ ਨਾਲ ਰਾਮ ਰਾਮੀ ਹੈਗੀ ਹੈ। ਮੈਂ ਇਹਨਾਂ ਨਾਲ ਹੈਲੋ ਹਾਈ ਕਰਕੇ, ਰਾਮ ਰਾਮ ਕਰਕੇ, ਇਹ ਕਹਿੰਦੇ ਆਜੋ ਬੈਠ ਜਾਓ, ਮੈਂ ਇਹਨਾਂ ਕੋਲ ਬਹਿ ਗਿਆ। ਉੱਥੇ ਤਕਰੀਬਨ ਅਸੀਂ ਕੋਈ ਇਹਨਾਂ ਕੋਲ ਮੈਂ ਅੱਧਾ ਘੰਟਾ ਪੱਚੀ ਮਿੰਟ ਬੈਠਾ ਰਿਹਾ। ਉੱਥੇ ਸਾਡੇ ਬੈਠਿਆਂ ਤੋਂ ਇੱਕ ਸਵਿਫਟ ਕਾਰ ਆਈ ਹੈ। ਇੱਕ ਸਵਿਫਟ ਕਾਰ ਆਈ ਤੇ ਉਹ ਆ ਕੇ ਸਾਡੇ ਪਿਛਲੇ ਪਾਸੇ ਜਿਹੜੀ ਕਲੋਨੀ ਦੀ ਰੋਡ ਹੈਗੀ, ਕਲੋਨੀ ਦੇ ਚਾਰ ਦੀਵਾਰੀ ਹੈ ਨਹੀਂ, ਉਸ ਰੋਡ ਦੇ ਉੱਤੇ ਉਹ ਖੜੀ ਹੈ। ਖੜ ਕੇ ਉਹਨਾਂ ਨੇ ਇਸ਼ਾਰਾ ਕਰਕੇ ਤੇ ਬੁਲਾਇਆ ਸਾਨੂੰ। ਫੌਜੀ ਸਾਹਿਬ ਜਿਹੜੇ ਹੈਗੇ ਆ, ਇਹ ਉਹਨਾਂ ਕੋਲ ਗਏ। ਫੌਜੀ ਸਾਹਿਬ ਗਏ ਇਹਨਾਂ ਕੋਲ ਤੇ ਉਹ ਫੌਜੀ ਸਾਹਿਬ ਨੂੰ ਕਹਿਣ ਲੱਗੇ, ਨਹੀਂ, ਉਹਨਾਂ ਨੂੰ ਅੰਕਲ ਜੀ ਨੂੰ ਭੇਜੋ, ਉਹਨਾਂ ਤੋਂ ਕੰਮ ਹੈ। ਇਹ ਕਹਿੰਦੇ ਤੁਹਾਨੂੰ ਬੁਲਾਉਂਦੇ ਆ। ਮੈਂ ਖੜਾ ਹੋ ਕੇ ਗਿਆ। ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਕਿਸੇ ਦਾ ਐਡਰੈਸ ਪੁੱਛਦੇ ਹੋਣੇ ਕੋਈ। ਮੈਂ ਉੱਥੇ ਗਿਆ, ਜਾ ਕੇ ਮੈਂ ਡਰਾਈਵਰ ਨੂੰ, ਜਿਹੜਾ ਮੁੰਡਾ ਚਲਾਉਂਦਾ ਸੀ, ਉਹਨੂੰ ਪੁੱਛਿਆ। ਮੈਂ ਕਿਹਾ ਹਾਂ ਭਾਈ ਦੱਸ। ਕਹਿੰਦੇ ਉਹ ਲੇਡੀਜ਼ ਆ, ਉਹਨੂੰ ਮਿਲੋ ਜੀ ਤੁਸੀਂ, ਉਹ ਤੁਹਾਨੂੰ ਜਾਣਦੇ ਆ, ਉਹਨਾਂ ਨੂੰ ਕੰਮ ਹੈ ਕੋਈ। ਮੈਂ ਉਧਰ ਦੇਖਿਆ ਤੇ ਉਹ ਲੇਡੀਜ਼ ਮੈਨੂੰ ਕਹੀ ਜਾਵੇ, ਅੰਕਲ ਜੀ ਪਹਿਚਾਣਿਆ ਨਹੀਂ ਤੁਸੀਂ ਮੈਨੂੰ, ਪਹਿਚਾਣਿਆ ਨਹੀਂ, ਪਹਿਚਾਣਿਆ ਨਹੀਂ, ਇਸ ਤਰ੍ਹਾਂ ਕਰਦੇ ਸੀ। ਮੈਂ ਕਿਹਾ ਵੀ ਮੈਂ ਤਾਂ ਬੇਟਾ ਤੈਨੂੰ ਪਹਿਚਾਣਿਆ ਨਹੀਂ। ਕਹਿੰਦੇ ਨਹੀਂ, ਮੈਂ ਜਾਣਦੀ ਹਾਂ ਤੁਹਾਨੂੰ, ਤੁਸੀਂ ਇੱਧਰ ਆਓ, ਮਿਲੋ ਮੈਨੂੰ, ਪਹਿਲਾਂ ਮਿਲੋ। ਮੈਂ ਉਧਰਲੇ ਪਾਸੇ ਹੋ ਕੇ ਉਹਨੂੰ ਪਹਿਚਾਣਨ ਦੀ ਕੋਸ਼ਿਸ਼ ਕੀਤੀ। ਮੇਰੇ ਦਿਮਾਗ 'ਚ ਐਵੇਂ ਕੋਈ ਪੁਰਾਣੀ ਗੱਲ ਯਾਦ ਆ ਗਈ ਵੀ ਕੋਈ ਕੁੜੀ ਕਿਤੇ ਸਰਵਿਸ ਕਰਦਿਆਂ ਕਿਤੇ ਦਫ਼ਤਰ ਦੁਫ਼ਤਰ 'ਚ ਵੀ ਕੋਈ ਨਾਲ ਰਹੀ ਹੋਵੇ। ਮੇਰੇ ਦਿਮਾਗ 'ਚ ਆਈ, ਮੈਂ ਫਰੀਦਕੋਟ ਰਹਿੰਦਾ ਸੀ ਤੇ ਉਦੋਂ ਮੇਰੇ ਦਿਮਾਗ 'ਚ ਆਈ ਵੀ ਉੱਥੇ ਕੋਈ ਕੁੜੀ ਹੁੰਦੀ ਸੀ, ਉਹ ਮੇਰੇ ਦਿਮਾਗ 'ਚ ਆ ਗਈ ਉਦੋਂ ਵੀ ਉਹ ਹੋਣੀ ਕਿਤੇ ਤੇ ਆਈ ਹੋਣੀ ਕੋਈ ਰਿਸ਼ਤੇਦਾਰੀ 'ਚ, ਤੇ ਮੈਂ ਇਹਨੂੰ ਦਿਸ ਗਿਆ ਤੇ ਇਹਨੂੰ ਰੋਕ ਲਿਆ ਹੋਣਾ। ਤੇ ਮੈਂ ਕਿਹਾ ਬੇਟਾ ਮੈਂ ਤੈਨੂੰ ਪਹਿਚਾਣਿਆ ਨਹੀਂ। ਮੈਂ ਜਦੋਂ ਥੱਲੇ ਹੋ ਗਿਆ, ਦੇਖਣ ਲੱਗਿਆ, ਉਹਨੇ ਬਾਰੀ ਖੋਲ ਕੇ ਤੇ ਮੈਨੂੰ ਜਿਹੜਾ ਹੈਗਾ ਅੰਦਰ ਨੂੰ ਖਿੱਚ ਲਿਆ ਕਾਰ ਦੇ। ਮੈਂ ਪਿੱਛੇ ਨੂੰ ਛੁਡਾ ਕੇ ਪਿੱਛੇ ਹੋ ਗਿਆ। ਪਿੱਛੇ ਹੋ ਕੇ ਮੈਂ ਕਿਹਾ ਮੈਂ ਤੈਨੂੰ ਪਛਾਣਿਆ ਹੀ ਨਹੀਂਗਾ। ਕਹਿੰਦੇ ਨੇ ਉਹ ਪਿਛਲੀ ਸੀਟ ਤੇ ਜਿਹੜਾ ਹੈਗਾ ਨਾ, ਉਹ ਬੈਠੀ ਹੈ ਕੁੜੀ, ਬਾਹਰੋਂ ਆਈ ਹੈਗੀ ਹੈ, ਉਹ ਉਹਨੂੰ ਮਿਲੋ, ਭੈਣ ਨੂੰ ਮਿਲੋ। ਮੈਂ ਕਿਹਾ ਮੈਂ ਉਹਨੂੰ ਜਾਣਦਾ ਹੀ ਨਹੀਂ। ਮੈਂ ਪਿਛਲੇ ਪਾਸੇ ਹੋਇਆ, ਪਿਛਲੀ ਬਾਰੀ ਦੇ ਨਾਲ ਕਰਕੇ ਥੱਲੇ ਹੋ ਗਿਆ, ਦੇਖਣ ਲੱਗਿਆ ਵੀ ਕੌਣ ਹੈ। ਉਦੋਂ ਨੂੰ ਉਹਨੇ ਬਾਰੀ ਖੋਲੀ ਤੇ ਮੈਨੂੰ ਅੰਦਰ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਗੱਡੀ ਦੇ ਅੰਦਰ ਖਿੱਚ ਲਈਏ। ਜਦੋਂ ਖਿੱਚਣ ਲੱਗੇ ਅੰਦਰ ਤੇ ਮੈਂ ਕਿਹਾ ਮੈਂ ਤੁਹਾਨੂੰ ਜਾਣਦਾ ਹੀ ਨਹੀਂ। ਉਦੋਂ ਨੂੰ ਉਹਦੇ ਹੱਥ 'ਚ ਪਾਣੀ ਦੀ ਬੋਤਲ ਸੀ, ਮੇਰੇ ਤੇ ਪਾਣੀ ਪਾਉਣ ਲੱਗੀ ਐ ਕਰਕੇ। ਇਹ ਹੱਥ ਮੇਰੇ ਅੱਗੇ ਸੀ, ਤੀਜੀ ਜਿਹੜੀ ਜਨਾਨੀ ਉਹਦੇ ਮਗਰ ਬੈਠੀ ਸੀ, ਉਹਨੇ ਫਟਾਫਟ ਮੇਰੇ ਹੱਥ 'ਚੋਂ ਐ ਖਿੱਚਿਆ ਕੜਾ ਤੇ ਮੇਰਾ ਕੜਾ ਕੱਢ ਲਿਆ। ਕੜਾ ਕੱਢ ਲਿਆ ਤੇ ਮੈਂ ਇੱਕਦਮ ਰੋਲਾ ਪਾਇਆ। ਮੈਂ ਕਿਹਾ ਲੁਟੇਰੇ ਆਏ ਤਾਂ ਲੁਟੇਰੇ, ਲੁਟੇਰੇ, ਫੌਜੀ ਸਾਹਿਬ ਭੱਜੋ, ਲੁਟੇਰੇ ਆਏ।
ਉਦੋਂ ਨੂੰ ਬੋਤਲ ਉਹਨਾਂ ਦੀ ਜਿਹੜੀ ਪਾਣੀ ਸਿੱਟਦੇ ਮੇਰੇ ਸਿਰ ਤੇ ਸੀ, ਉਹ ਬੋਤਲ ਮੈਂ ਫੜ ਲਈ। ਬੋਤਲ ਤਾਂ ਮੈਂ ਫੜੀ, ਖਿੱਚੀ ਮੇਰੇ ਵੱਲ ਨੂੰ, ਤੇ ਉਹਨਾਂ ਨੇ ਗੱਡੀ ਇੱਕਦਮ ਭਜਾ ਕੇ ਉਹ ਨਿਕਲ ਕੇ ਮੇਰਾ ਕੜਾ ਲਾਹ ਕੇ ਲੈ ਗਏ। ਮੈਂ ਫੌਜੀ ਸਾਹਿਬ ਨੂੰ ਕਿਹਾ, ਮੇਰਾ ਕੜਾ ਲਾਹ ਕੇ ਲੈ ਗਏ। ਫੌਜੀ ਸਾਹਿਬ ਦੇ ਕੋਲ ਮੋਟਰਸਾਈਕਲ ਸੀ, ਇਹਨਾਂ ਨੇ ਫਟਾਫਟ ਕਿੱਕ ਮਾਰੀ, ਕਹਿੰਦੇ ਗੱਡੀ ਦਾ ਨੰਬਰ ਲਈਏ ਆਪਾਂ ਪਿੱਛੇ ਜਾ ਕੇ। ਮੈਂ ਮੇਰੇ ਮੋਟਰਸਾਈਕਲ ਦੀ ਜੇਬਾਂ 'ਚ ਹੱਥ ਹੁੱਥ ਮਾਰਿਆ ਚਾਬੀ ਵਾਸਤੇ, ਉਹ ਰੁਮਾਲ 'ਚ ਕਿਤੇ ਚਾਬੀ ਵੜ ਗਈ। ਮੈਨੂੰ ਇੱਕ ਮਿੰਟ ਲੱਗਿਆ ਚਾਬੀ ਕੱਢਦੇ ਕਰਦੇ। ਚਾਬੀ ਕੱਢ ਕੇ ਤੇ ਮੈਂ ਜਦੋਂ ਮੋਟਰਸਾਈਕਲ ਸਟਾਰਟ ਕੀਤਾ, ਉਦੋਂ ਨੂੰ ਇਹ ਤਾਂ ਜਾ ਚੁੱਕੇ ਸੀ, ਉਹ ਚੌਂਕ ਤੋਂ ਲੰਘੀ ਸੀ ਸੀਤਾ ਰੋਡ, ਸੀਤੋ ਰੋਡ ਤੋਂ ਗੱਡੀ ਦਾ। ਮੈਂ ਫਿਰ ਉੱਥੋਂ ਜਦੋਂ ਨਿਕਲਿਆ, ਮੇਰੇ ਦਿਮਾਗ 'ਚ ਆਇਆ ਵੀ ਉਹਨੇ ਪਾਣੀ ਪੂਣੀ ਛਿੜਕਿਆ ਕਿਤੇ, ਮੈਂ ਬੇਹੋਸ਼ ਹੋ ਕੇ ਨਾ ਡਿੱਗ ਪਵਾਂ। ਮੈਂ ਉਹ ਤੋਂ ਮੋਟਰਸਾਈਕਲ ਲੈ ਕੇ ਤੇ ਉਹ ਮੁੰਡੇ ਕੋਲ ਚਲਾ ਗਿਆ ਘਰੇ, ਉਹਨੂੰ ਆਵਾਜ਼ ਮਾਰੀ। ਉਹ ਬਾਹਰ ਨਿਕਲਿਆ, ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮੇਰੇ ਨਾਲ ਵਾਰਦਾਤ ਹੋ ਗਈ। ਫਿਰ ਉਸੇ ਮੋਟਰਸਾਈਕਲ ਤੇ ਮੁੰਡਾ ਮੇਰੇ ਨਾਲ ਬੈਠਿਆ। ਅੱਜ ਸੀਤੋ ਚੌਂਕ ਤੋਂ ਹੋ ਕੇ ਮਾਰੂਤੀ ਵਰਕਸ਼ਾਪ ਹੈ, ਉਹਦੇ ਅੱਗੋਂ ਹੋ ਕੇ ਪੁਲ ਦੇ ਕੋਲੋਂ ਦੀ ਹੋ ਕੇ ਗੇੜਾ ਦੇ ਕੇ, ਗੱਡੀ ਗੁੱਡੀ ਦਾ ਕੀ ਲੱਭਣੀ ਸਾਨੂੰ, ਉਧਰ ਦੀ ਗੇੜਾ ਦੇ ਕੇ ਅਸੀਂ ਵਾਪਸੀ ਆ ਗਏ।
ਕਿੰਨੇ ਕੁ ਤੋਲੇ ਦਾ ਸੀਗਾ?
ਕੜਾ ਦਾ ਤੋਲਾ ਮੇਰਾ ਸੀਗਾ ਢਾਈ ਤੋਲੇ ਦਾ, ਢਾਈ ਤੋਲੇ ਦਾ ਕੜਾ ਸੀ। ਦਸ ਸਾਲ ਬਾਰਾਂ ਸਾਲ ਤੋਂ ਮੇਰੇ ਹੱਥ 'ਚ ਸੀਗਾ ਰੈਗੂਲਰਲੀ।
ਸ਼ਿਕਾਇਤ ਕਰਤੀ ਪੁਲਿਸ?
ਤੇ ਪੁਲਿਸ ਨੂੰ ਹੁਣ ਸ਼ਿਕਾਇਤ ਲਿਖਾਣੀ ਆਏ ਹਾਂ ਜੀ। ਹੁਣ ਉੱਥੇ ਫੁਟੇਜ ਵਗੈਰਾ ਕੱਢੀ ਹੈ, ਪੁਲਿਸ ਵਾਲੇ ਗਏ ਸੀ, ਉਹਨਾਂ ਨੇ ਫੁਟੇਜ ਕੱਢੀ। ਗੱਡੀ ਦਾ ਨੰਬਰ ਕੋਈ ਆ ਹੀ ਨਹੀਂ ਰਿਹਾ। ਤਿੰਨ ਜਨਾਨੀਆਂ, ਇੱਕ ਬੰਦਾ ਹੈ, ਤੇ ਦੇਖਣ ਨੂੰ ਕੱਪੜੇ ਕੁਪੜੇ ਐ ਚੰਗੇ ਪਾਏ ਉਹਨਾਂ ਨੇ, ਵੀ ਕਿਸੇ ਦਾ ਐਡਰੈਸ ਪੁੱਛਦੇ ਹੋਣੇ ਐ ਭੁਲੇਖਾ ਪੈਂਦਾ ਬੰਦੇ ਨੂੰ। ਆਹ ਗੱਲ ਤੇ ਆਹ ਬਾਤ ਹੈ।
ਇਹ ਵਾਰਦਾਤ ਤੀਹ ਚਾਲੀ ਸੈਕਿੰਡ ਦੀ ਸੀ ਮਤਲਬ। ਠੀਕ। ਇੰਨਾ ਹੀ ਹੈਗਾ।
ਪੰਦਰਾਂ ਵੀਹ ਸੈਕਿੰਡ ਜਾਂ ਅੱਧੇ ਮਿੰਟ ਦੇ ਵਿੱਚ ਹੀ ਸਾਰਾ ਕੁਝ ਵਾਰਦਾਤ ਕਰਤਾ ਉਹਨਾਂ ਨੇ।
ਹਾਂ, ਬਸ ਇੱਕ ਇੱਕ ਮਿੰਟ ਵੀ ਨਹੀਂ ਹੋਇਆ ਹੋਣਾ।
ਅਬੋਹਰ ਤੋਂ ਸੰਦੀਪ ਸੋਖਲ ਦੀ ਰਿਪੋਰਟ, daily post punjabi.